ਛੱਡ ਗਈ ਬਾਈ।
ਕੌਣ ਛੱਡ ਗਿਆ ਤੈਨੂੰ? ਕੀ ਗੱਲ ਹੋ ਗਈ ਬਾਈ? ਹੈਲੋ।
ਮੈਨੂੰ ਪਤਾ ਸੀ ਬਾਈ, ਮੇਰੇ ਨਾਲ ਪਿਆਰ 'ਚ ਧੋਖਾ ਹੋਊਗਾ।
ਕੀ, ਕੌਣ, ਕਿਹਨੇ ਧੋਖਾ ਕੀਤਾ ਤੇਰੇ ਨਾਲ?
ਛੱਡ ਗਈ ਬਾਈ ਯਾਰ।
ਬਾਈ, ਇਹ ਮੁੰਡਾ ਮਤਲਬ ਇੱਥੇ ਪਹਿਲਾਂ ਵੀ ਇੱਥੇ ਤੁਸੀਂ ਦੇਖਿਆ?
ਮੈਂ ਤਾਂ ਪਹਿਲੀ ਵਾਰ ਦੇਖਿਆ ਇਹ।
ਨਹੀਂ ਦੇਖਿਆ? ਬਈ ਇਹ ਕਮਲ ਜਾ ਕੇ ਮਾਰਦਾ ਬਾਈ, ਕੀ ਚੱਕਰ ਹੈ ਯਾਰ, ਇੰਜ ਕਿਉਂ ਕਰਦਾ ਫਿਰਦਾ ਹੈ?
ਕਿਆ ਪਤਾ। ਕਿਆ
ਤੇ ਬਾਈ ਨੇ ਕੁਝ ਨਹੀਂ ਪਤਾ। ਕੀ ਗੱਲ ਹੋ ਗਈ ਬਾਈ ਤੈਨੂੰ? ਹੈ?
ਛੱਡ ਗਈ, ਛੱਡ ਗਈ ਬਾਈ।
ਕੌਣ ਛੱਡ ਗਈ ਹੈ?
ਛੱਡ ਗਈ ਬਾਈ ਬਸ।
ਓਏ ਦੱਸ ਤਾਂ ਦੇ ਕੌਣ ਛੱਡ ਗਈ, ਕੀ ਚੱਕਰ ਆ ਬਾਈ? ਐਂ ਕਰੀ ਜਾਂਦਾ ਵੀ ਛੱਡ ਗਈ, ਛੱਡ ਗਈ ਕਰੀ ਜਾਂਦਾ ਯਾਰ। ਬਾਈ, ਤੈਨੂੰ ਪਤਾ ਕੁਛ ਵੀ ਕੀ ਕਹੀ ਜਾਂਦਾ, ਕੀ ਛੱਡ ਗਈ, ਪਤਾ ਲੱਗਿਆ ਕੁਛ?
ਛੱਡ ਗਈ ਹੋ ਗਈ ਇਹਨੂੰ ਕੋਈ ਕੰਮ ਹੈ ਇਹਦੀ ਮਸ਼ੂਕ ਨਾਲ।
ਅੱਛਾ, ਉਹ ਬਾਈ ਕਹਿੰਦਾ ਮਸ਼ੂਕ ਮਸ਼ਾਕ ਛੱਡ ਗਈ। ਉਹ ਕੌਣ ਆ ਬਾਈ? ਮਸ਼ੂਕ ਮਸ਼ਾਕ ਛੱਡ ਗਈ, ਕੀ ਚੱਕਰ ਹੈ? ਹੈਂ?
ਛੱਡ ਗਈ ਬਾਈ। ਮੈਨੂੰ ਪਤਾ ਸੀ ਬਾਈ, ਪਿਆਰ 'ਚ ਮੇਰੇ ਨਾਲ ਧੋਖਾ ਹੋਊਗਾ।
ਨਹੀਂ, ਪਿਆਰ ਧੋਖਾ ਕਿਹਨੇ ਕੀਤਾ ਤੇਰੇ ਨਾਲ ਬਾਈ? ਦੱਸ ਤਾਂ ਸਹੀ ਕੀ ਗੱਲ ਹੋਈ ਹੈ, ਪੂਰਾ ਚੱਕਰਬਾਜੀ ਕੀ ਹੈ?
ਬਾਈ ਬਸ।
ਹੈ?
ਸਭ ਕੁਝ ਖਤਮ ਹੋ ਗਿਆ।
ਕੀ ਯਾਰ, ਕੀ ਖਤਮ ਹੋ ਗਿਆ? ਦੱਸ ਤਾਂ ਸਹੀ ਮਾੜਾ ਮੋਟਾ। ਆ ਦੇਖੋ ਬੰਦਾ ਬਾਈ, ਪੂਰੀ ਗਰਮੀ ਹੈ ਤੇ ਇਹਦੇ ਕੰਬਲ ਲਿਆ ਹੋਇਆ, ਸਾਹਮਣੇ ਬਾਈ ਹੈ, ਇਹਦੇ ਸ਼ਰਟ ਪਾਈ ਹੋਈ ਹੈ, ਪੂਰੀ ਗਰਮੀ ਹੈ। ਬਾਈ, ਤੁਹਾਨੂੰ ਠੰਡ ਲੱਗਦੀ ਹੈ? ਗਰਮੀ ਹੈ ਨਾ। ਤੇ ਬਾਈ, ਇਹ ਪਹਿਲਾਂ ਬੰਦਾ ਦੇਖਿਆ ਤੁਸੀਂ ਯਾਰ, ਜਿਵੇਂ ਪਾਗਲ ਜਿਹਾ ਫਿਰਦਾ ਦੇਖਿਆ ਪਹਿਲਾਂ? ਆ ਬਾਈ ਕਹਿੰਦਾ ਅਸੀਂ ਦੇਖਿਆ ਪਹਿਲਾਂ ਯਾਰ, ਪਹਿਲਾਂ ਵੀ ਇਹ ਤਾਂ ਇੱਥੇ ਹੀ ਰਹਿੰਦਾ ਹੈ। ਪਿੰਡ ਪੁੰਡ ਕਿਹੜਾ ਬਾਈ ਤੇਰਾ?
ਬਠਿੰਡਾ ਬਾਈ।
ਹੈ?
ਬਠਿੰਡਾ।
ਤੇ ਫਿਰ ਇੱਥੇ ਕਿਵੇਂ ਤੁਰੇ ਫਿਰਦੇ ਆ ਬਾਈ? ਇੱਧਰ ਆ ਤੁਸੀਂ, ਇੱਧਰ ਆ, ਖਰੜ ਦੀਆਂ ਸੜਕਾਂ ਤੇ ਕੀ ਧੱਕੇ ਖਾਂਦੇ ਫਿਰਦੇ ਆ? ਕੀ ਗੱਲ ਹੈ ਵੀਰੇ ਯਾਰ?
ਆਹੀਂ ਰਹਿੰਦੇ ਆ ਬਾਈ ਆਪਾਂ।
ਹੈ?
ਆਪਾਂ ਹੀ ਰਹਿੰਦੇ ਆ।
ਨਹੀਂ, ਰਹਿਣਾ ਤਾਂ ਹੈਗਾ, ਐਡਰੈਸ ਅਡਰੈਸ ਦੱਸ ਮਾੜਾ ਜਿਹਾ, ਮੋਬਾਈਲ ਮੋਬਾਈਲ ਨੰਬਰ ਹੈ, ਪਤਾ ਤੈਨੂੰ ਕਿ ਨਹੀਂ ਪਤਾ?
ਨਹੀਂ।
ਹੈ? ਆ ਦੇਖੋ ਬਾਈ ਮੁੰਡੇ ਦੀ ਨਾ ਯਾਰ, ਇਹਦੀ ਹਾਲਤ ਮਤਲਬ ਠੀਕ ਨਹੀਂ, ਡਿਪਰੈਸ਼ਨ 'ਚ ਹੈ, ਪਾਗਲ ਵੀ ਨਹੀਂ ਕਹਿ ਸਕਦੇ ਇਹਨੂੰ। ਤੇ ਇਹਦਾ ਨਾ ਬਾਈ ਆਪਾਂ ਵੱਧ ਤੋਂ ਵੱਧ ਬਾਈ ਸਪੋਰਟ ਕਰੋ ਵਿਚਾਰੇ ਦੀ ਯਾਰ, ਸੋਹਣਾ ਸੁਨੱਖਾ ਮੁੰਡਾ ਹੈ। ਇਹ ਬਸ ਐਂ ਕਹੀ ਜਾਂਦਾ ਛੱਡ ਗਈ, ਛੱਡ ਗਈ, ਛੱਡ ਗਈ। ਤੇ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ ਵਿਚਾਰੇ ਨਾਲ। ਬਾਈ, ਉਮਰ ਅਮਰ ਕਿੰਨੀ ਹੈ ਤੇਰੀ?
ਪਤਾ ਨਹੀਂ।
ਹੈ?
ਪਤਾ ਨਹੀਂ।
ਪਤਾ ਨਹੀਂ, ਉਮਰ ਵੀ ਨਹੀਂ ਪਤਾ ਬਾਈ ਯਾਰ। ਜਦਾਂ ਮਤਲਬ ਬਾਈ ਆਪਾਂ ਪਾਗਲ ਤਾਂ ਉਹ ਹੁੰਦਾ ਵੀ ਕਿਸੇ ਨੂੰ ਕੁੱਟਦਾ ਮਾਰੇ ਜਾਂ ਕਿਸੇ ਦੇ ਰੋੜੇ ਰਾੜੇ ਮਾਰੇ, ਉਹ ਪਾਗਲ ਕਹਿ ਸਕਦੇ ਆ। ਇਹ ਬੰਦਾ ਯਾਰ ਬਾਈ ਸਮਝ ਨਹੀਂ ਆਉਂਦੀ ਕੀ ਕਹੀ ਜਾਂਦਾ ਯਾਰ। ਅਸਾਂ ਇਹ ਕਰੀ ਜਾਂਦਾ ਛੱਡ ਗਈ, ਛੱਡ ਗਈ, ਛੱਡ ਗਈ। ਕੌਣ ਛੱਡ ਕੇ, ਛੱਡਿਆ ਕਿਹਨੇ ਹੈ?
ਛੱਡ ਗਈ ਬਾਈ।
ਹੈ? ਬਸ ਬਾਈ ਆਹੀ ਸ਼ਬਦ ਹੈ ਯਾਰ, ਛੱਡ ਗਈ, ਛੱਡ ਗਈ, ਛੱਡ ਗਈ। ਪਤਾ ਨਹੀਂ ਕੀ ਹੈ। ਕੁਝ ਖਾਣਾ ਹੈ? ਕੁਝ ਖਾਣਾ ਖੁਣਾ ਹੈ?
ਨਹੀਂ।
ਹੈ? ਚਾਹ ਚੂਹ ਪੀਣੀ ਹੈ ਕਿ ਨਹੀਂ? ਕੋਈ ਬਿਸਕੁਟ ਬੁਸਕੁਟ, ਰੋਟੀ ਰਾਟੀ?
ਕੁਛ ਨਹੀਂ।
ਆਹ ਦੇਖੋ ਬਾਈ, ਐਂ ਐਂ ਤੁਰਿਆ ਫਿਰਦਾ ਇੱਥੇ ਯਾਰ, ਨਾ ਗੱਲ ਸੁਣਦਾ ਹੈ, ਨਾ ਗੱਲ ਦਾ ਜਵਾਬ ਦਿੰਦਾ ਬਾਈ। ਤੇ ਸਾਡਾ ਅੱਜ ਕੈਮਰਾਮੈਨ ਵੀ ਨਹੀਂ ਆਇਆ ਸਾਡੇ ਨਾਲ, ਨਹੀਂ ਤਾਂ ਅਸੀਂ ਇਹਦੇ ਨਾਲ ਬਾਈ ਮੂਹਰੇ ਹੋ ਕੇ ਵੀਡੀਓ ਬਣਾ ਲੈਂਦੇ ਹਨਾ। ਤੇ ਮੈਂ ਕਿਹਾ ਚੱਲ ਯਾਰ ਵਿਚਾਰੇ ਦੀ ਵੀਡੀਓ ਬਣਾਈਏ, ਇਹਨੂੰ ਇਹਦੇ ਘਰ ਤੱਕ ਪਹੁੰਚਦਾ ਕਰ ਦਈਏ। ਨਾਂ ਕੀ ਹੈ ਬਾਈ ਤੇਰਾ? ਪਤਾ ਨਹੀਂਗਾ? ਹੈ? ਨਾਂ ਵੀ ਨਹੀਂ ਪਤਾ ਯਾਰ। ਆ ਦੇਖੋ ਬਾਈ, ਇਹਦੇ ਕੋਈ ਪੱਤੇ ਜਿਹੇ ਫੜੇ ਆ, ਬਸ ਐਂ ਮਰੀ ਜਾਂਦਾ ਜੀ। ਨਾ ਰੋਟੀ ਬਾਈ ਕਹਿੰਦੇ ਖਾਧੀ ਆ ਨਹੀਂ ਤੇ ਇੱਥੇ ਕਹਿੰਦੇ ਕਈ ਦਿਨਾਂ ਦਾ ਤੁਰਿਆ ਫਿਰਦਾ ਹੈ। ਬਾਈ, ਕਿੰਨੇ ਕੁ ਦਿਨ ਹੋ ਗਏ ਤੁਰੇ ਫਿਰਦੇ ਨੇ ਇਹਨੂੰ? ਹੈ ਬਾਈ, ਕਿੰਨੇ ਕੁ ਦਿਨ ਹੋ ਗਏ ਤੁਰੇ ਫਿਰਦੇ ਨੇ ਇਹਨੂੰ?
ਹੋ ਗਏ 5-7 ਦਿਨ।
5-7 ਦਿਨ ਹੋ ਗਏ ਬਾਈ ਕਹਿੰਦਾ ਤੁਰੇ ਫਿਰਦੇ ਨੇ ਉਹਨੂੰ। ਤੇ ਆਹ ਦੇਖੋ ਯਾਰ, ਵਿਚਾਰੇ ਦਾ ਹਾਲਾਤ ਦੇਖੋ ਕੀ ਹੈ। ਅੱਜ ਲਈ ਤੈਨੂੰ ਮੈਂ ਛੱਡ ਦੇਣਾ ਤੇਰੇ, ਤੈਨੂੰ ਚਾਹ ਪਾਣੀ ਪਿਆ ਨਾ ਜਾ।
ਇੱਥੇ ਪੈਣਾ।
ਹੈ?
ਇੱਥੇ ਪੈਣਾ।
ਕਿੱਥੇ? ਕਿੱਥੇ ਬਹਿਣਾ?
ਹਾਂ।
ਉਹ ਇੱਥੇ ਇੱਥੇ ਬਹਿ ਜਾ, ਇੱਧਰ ਆ ਜਾ। ਹੈਲੋ, ਗੱਲ ਸੁਣ ਆ ਛੋਟੇ ਬਾਈ, ਇੱਧਰ ਆ ਜਾ ਵੀਰੇ, ਮੇਰੀ ਗੱਲ ਸੁਣੀ ਆ, ਗੱਲ ਸੁਣਦਾ ਲੈ ਭਰਾਵਾ, ਇੱਧਰ ਆ ਜਾ, ਇੱਧਰ ਆ ਕੇ ਬਹਿ ਜਾ, ਆ ਜਾ ਇੱਧਰ ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ। ਆਹ ਦੇਖੋ ਯਾਰ, ਕੰਬਲ ਵਾਲੀ ਗਰਮੀ ਦਾ ਠੰਡ ਦਾ ਹੈ ਨਹੀਂ ਬਈ ਯਾਰ, ਆਰਾਮ ਨਾਲ ਮਤਲਬ ਕੀ ਹੈ, ਕੰਬਲ ਲਈ ਫਿਰਦਾ ਵਿਚਾਰਾ ਯਾਰ। ਠੀਕ ਹੈ, ਕੀ ਹੁਣ ਦੱਸ ਕੀ ਗੱਲ ਕੀ ਹੋਈ ਹੈ? ਹੈ ਬਾਈ?
ਛੱਡ ਗਈ ਬਾਈ ਬਸ, ਛੱਡ ਗਈ।
ਕੀ ਯਾਰ, ਛੱਡ ਗਈ, ਛੱਡ ਗਈ, ਦੱਸ ਵੀ ਕੁਛ ਗੱਲ ਤਾਂ ਹੋਈ ਹੋਊਗੀ ਵੀਰੇ, ਮਾੜਾ ਮੋਟਾ ਦੱਸ। ਛੱਡਿਆ ਕਿਹਨੇ ਹੈ?
ਸਹੇਲੀ ਨੇ।
ਹੈ?
ਸਹੇਲੀ ਨੇ।
ਸਹੇਲੀ ਨੇ ਛੱਡਿਆ ਬਾਈ। ਆਹ ਜਿਹੜਾ ਬਾਈ ਦੇਖ ਰਹੇ ਆ ਤੁਸੀਂ ਨਾ, ਇਹ ਮੈਨੂੰ ਲੱਗਦਾ ਵੀ ਕਮਲਾ ਕੁਮਲਾ ਹੋਇਆ ਬੈਠਾ ਵਿਚਾਰਾ ਯਾਰ, ਉਹਨੂੰ ਕੋਈ ਕੁੜੀ ਕਾੜੀ ਛੱਡ ਗਈ। ਤੇ ਆਹ ਦੇਖੋ ਝੱਲਾ ਹੋਇਆ ਪਿਆ, ਗਰਮੀ ਇੰਨੀ ਹੈ ਤੇ ਗਰਮੀ 'ਚ ਬੰਦੇ ਨੇ ਕੰਬਲ ਲੈ ਰੱਖਿਆ। ਗਰਮੀ ਬਾਈ ਪੂਰੀ ਗਰਮੀ ਹੈ, ਸਾਲੇ ਟੀ-ਸ਼ਰਟ ਪਾਈ ਹੋਈ ਹੈ। ਕੀ ਨਾਂ ਹੈ ਬਾਈ ਤੇਰਾ?
ਮੇਰਾ ਨਾਂ ਨਹੀਂ ਬਾਈ ਕੁਛ।
ਹੈ? ਨਾਂ ਹੈ ਨਹੀਂ ਤੇਰਾ? ਕੋਈ ਨਾ ਤਾਂ ਹੋਊਗਾ ਬਾਈ, ਕੀ ਚੱਕਰ ਦੱਸ ਮਾੜਾ ਜਿਹਾ, ਨਾਂ ਕੀ ਹੈ?
ਮੇਰਾ ਨਾਂ ਨਹੀਂ ਬਾਈ ਮੈਨੂੰ ਯਾਦ।
ਹੈ?
ਮੇਰਾ ਨਾਂ ਨਹੀਂ ਬਾਈ ਮੈਨੂੰ ਯਾਦ।
ਨਾ ਪਤਾ ਨਹੀਂ ਕੀ ਚੱਕਰ ਕੀ ਹੋ ਗਿਆ ਬਾਈ, ਇੱਥੇ ਬੈਠਾ ਤੂੰ, ਚਾਹ ਚੂਹ ਪੀਣੀ ਹੈ?
ਨਾ ਬਾਈ, ਚਾਹ ਚੂਹ ਨਹੀਂ ਪੀਣੀ।
ਹੈ?
ਨਾ।
ਨਹੀਂ ਕੀ ਗੱਲ ਕੀ ਹੋ ਗਈ ਬਾਈ, ਮਤਲਬ ਐ ਕੰਬਲ ਕੁੰਬਲ ਲਿਆ ਹੋਇਆ ਉੱਤੇ ਯਾਰ।
ਗੱਲ ਤਾਂ ਕੀ ਹੋਣੀ ਆ ਬਾਈ ਬਸ।
ਹੈ?
ਗੱਲ ਤਾਂ ਕੀ ਹੋਣੀ ਆ ਬਾਈ ਬਸ ਮੈਂ
ਬਾਈ ਬੰਦਾ ਨਾ ਡਿਪਰੈਸ਼ਨ ਚ ਲੱਗਦਾ ਵਿਚਾਰਾ ਯਾਰ, ਵੇਖੋ ਇੰਨੀ ਗਰਮੀ ਚ ਕੰਬਲ ਲਿਆ ਹੋਇਆ ਹੈ, ਮਤਲਬ ਆਹ ਤੁਸੀਂ ਦੇਖੋ ਦਾੜੀ ਦੂੜੀ ਵਧਾ ਰੱਖੀ ਹੈ, ਠੀਕ ਹੈ, ਕੁਝ ਵੀ ਨਹੀਂ ਪਤਾ ਯਾਰ ਕੀ ਚੱਕਰ ਹੈ। ਕਹਿੰਦੇ ਜਦੋਂ ਮਾੜਾ ਸਮਾਂ ਆਉਂਦਾ ਪੁੱਛ ਕੇ ਨਹੀਂ ਆਉਂਦਾ। ਤੇ ਕੀ ਬਾਈ ਫਿਰ ਵੀ ਆ ਵੀ ਕਿਹੜਾ ਪਿੰਡ ਆ ਬਾਈ, ਦੱਸ ਦੋ ਮਾੜਾ ਜਿਹਾ ਯਾਰ। ਆ ਕੰਨਾਂ 'ਚ ਮੁੰਦਰਾਂ ਮੰਦਰਾਂ ਜਿਹੀਆਂ ਪਾਈਆਂ ਹੋਈਆਂ, ਕੀ ਕਾਰਨ ਕੀ ਹੈ ਬਾਈ? ਹੈ ਬਾਈ?
ਕੁਛ ਨਹੀਂ ਬਾਈ ਯਾਰ ਮੇਰਾ।
ਤਾਂ ਵੀ ਯਾਰ ਮਾੜਾ ਮੋਟਾ ਕੋਈ
ਕੁਛ ਨਹੀਂ ਬਾਈ ਯਾਰ, ਮੈਨੂੰ ਤਾਂ ਯਾਦ ਹੀ ਨਹੀਂ ਕੁਛ।
ਹੈ?
ਯਾਦ ਹੀ ਨਹੀਂ ਬਾਈ ਕੁਛ।
ਕੋਈ ਇਸ਼ਕ ਉਸ਼ਕ ਦਾ ਤਾਂ ਨੀ ਚੱਕਰ ਕੋਈ, ਕਿਸੇ ਨੂੰ ਪਿਆਰ ਪੂਰ ਕਰ, ਕੋਈ ਕੁੜੀ ਕਾੜੀ ਨਾਲ ਕੋਈ ਗੱਲਬਾਤ ਹੋਈ ਹੋਵੇ ਬਾਈ?
ਨਹੀਂ ਬਾਈ।
ਹੈ? ਨਹੀਂ ਯਾਰ, ਇਹੋ ਜਿਹੀ ਗੱਲਬਾਤ ਨਹੀਂ ਆ। ਤੇਰੇ ਉਂਗਲ 'ਚ ਛੱਲਾ ਇਹ ਪਾਇਆ, ਦਿਖਾਈ ਉਂਗਲਾਂ ਐ ਕਰੀ, ਐ ਕਰੀ, ਦਿਖਾਈ ਮਾੜਾ ਜਿਹਾ। ਆ ਕੀ ਹੈ? ਆ ਜੀ ਉਂਗਲ ਜੇ ਇਹ ਕੀ ਹੈ ਇਹ?
ਇਹ ਤਾਂ
ਹੈ? ਤਾਂ ਵੀ ਕੀ ਹੈ ਬਾਈ? ਇਹ ਨਾ ਬੰਦਾ ਯਾਰ ਇੱਥੇ ਆ ਤੁਸੀਂ ਦੇਖੋ ਤੁਰਿਆ ਫਿਰਦਾ ਇੱਥੇ ਹਜੇ ਤੱਕ। ਕਿਸੇ ਨੂੰ ਜੇ ਪਤਾ ਹੋਵੇ ਬਾਈ ਨੂੰ ਘਰੇ ਪਹੁੰਚਦਾ ਕਰ ਦਈਏ ਬਾਈ ਯਾਰ। ਤੇ ਆ ਬਾਈ ਨਾਲ ਵੀ ਗੱਲਬਾਤ ਕਰਦੇ ਆ ਯਾਰ। ਬਾਈ ਆ ਬੰਦਾ ਇੱਥੇ ਕਈ ਦਿਨਾਂ ਤੋਂ ਤੁਰਿਆ ਫਿਰਦਾ, ਕਿੰਨੇ ਕੁ ਦਿਨ ਹੋ ਗਏ? ਕਿੰਨੇ ਕੁ ਦਿਨ ਹੋ ਗਏ ਬੰਦੇ ਨੂੰ ਤੁਰੇ ਫਿਰਦੇ ਨੂੰ ਇੱਥੇ ਬਾਈ?
ਮੈਨੂੰ ਤਾਂ ਪਤਾ ਨਹੀਂ ਕਿੰਨੇ ਦਿਨ ਹੋ ਗਏ।
ਪਤਾ ਨਹੀਂ, ਪਹਿਲੀ ਵਾਰ ਦੇਖਿਆ ਬਾਈ ਕਹਿੰਦਾ ਮੈਂ ਤਾਂ ਦੇਖਿਆ ਨਹੀਂ ਬਾਈ।
ਹਾਂ ਹਾਂ।
ਮਤਲਬ ਨਾ ਇਹ ਬਾਈ ਥੋੜੀ ਜਿਹੀ ਆਵੇ ਟੈਨਸ਼ਨ ਚ ਲੱਗਦਾ ਯਾਰ, ਆਵੇ ਨਾ ਦੱਸਦਾ ਵੀ ਕਿੱਥੋਂ ਦਾ ਹੈ।
ਬਾਈ ਇੱਧਰ ਆ, ਮੇਰੀ ਗੱਲ ਸੁਣ। ਹੈਲੋ, ਤੇਰਾ ਨਾਂ ਕੀ ਹੈ? ਨਾਂ ਦੱਸ ਕੀ ਤੇਰਾ?
ਜਸਪ੍ਰੀਤ ਮੇਰਾ ਨਾਮ ਜਸਪ੍ਰੀਤ।
ਹੈ? ਤੇ ਫਿਰ ਅੱਛਾ ਦੱਸ ਵੀ ਕੀ ਕੀ ਚੱਕਰ ਬਾਈ, ਕੀ ਗੱਲ ਹੋਈ ਹੈ ਯਾਰ, ਕੀ ਚੱਕਰ ਹੋਇਆ ਹੈ?
ਕੋਈ ਨਹੀਂ ਬਾਈ, ਬਾਹਰ ਗਿਆ ਸੀਗਾ ਯਾਰ ਬਸ।
ਬਾਹਰ ਕਿੱਥੇ ਗਿਆ ਸੀ?
ਅਮਰੀਕਾ ਦੀ ਡੋਂਕੀ ਲਾਈ ਸੀ ਉੱਥੇ।
ਡੌਂਕੀ ਲਾ ਗਿਆ ਸੀ। ਤੇ ਫਿਰ ਹੁਣ ਆਇਆ ਟੈਨਸ਼ਨ ਚ ਕਿਉਂ ਹੋਇਆ ਪਿਆ? ਕੀ ਗੱਲ ਹੋ ਗਈ, ਮਤਲਬ ਕੀ ਕਾਰਨ ਕੀ ਬਣ ਗਿਆ ਤੁਸੀਂ ਆਏ ਜੇ ਹੁਣ ਹੋਰ ਹੀ ਬਾਈ? ਇੰਨੀ ਗਰਮੀ ਹੈ, ਉੱਤੇ ਕੰਬਲ ਲੈ ਰੱਖਿਆ ਬਾਈ ਯਾਰ। ਹੈ ਬਾਈ ਇੱਥੇ ਤੁਸੀਂ ਅੱਜ ਹੀ ਦੇਖਿਆ ਕਿ ਪਹਿਲਾਂ ਨਹੀਂ ਦੇਖਿਆ ਕਿਤੇ?
ਕੋਈ ਨਹੀਂ ਬਾਈ।
ਨਾ ਨਾ, ਮੈਂ ਹਾਂ,
ਅੱਜ ਹੀ ਦੇਖਿਆ। ਕੀ ਕਰਨੇ ਤੁਸੀਂ ਇੱਥੇ, ਕੀ ਕਰਨੇ ਸੀ ਬਾਈ?
ਮੈਂ ਤਾਂ ਕਬਾੜ ਖਰੀਦਦਾ ਮੈਂ ਤਾਂ।
ਕਬਾੜ ਖਰੀਦਦੇ ਹੋ। ਤੇ ਮਤਲਬ ਬਾਈ ਇੱਥੇ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਲੱਗਦੀ ਹੈ ਨਾ।
ਹਾਂ, ਮੈਂ ਤਾਂ ਹਾਂ
ਇਹ ਬਾਈ ਵੀ ਕਹਿੰਦਾ ਜੀ ਦਿਮਾਗੀ ਹਾਲਤ ਨਹੀਂ ਠੀਕ ਨਹੀਂ ਲੱਗਦੀ। ਇੱਧਰ ਮੂੰਹ ਕਰ ਬਾਈ। ਹੈਲੋ, ਕਦੋਂ ਆਇਆ ਵੀਰੇ ਡੋਂਕੀ ਲਾ ਕੇ?
ਕਰ ਲਾ ਗੱਲ।
ਕਿੰਨਾ ਚਿਰ ਹੋਇਆ ਡੋਂਕੀ ਲਾਈ ਨੂੰ?
ਮੈਂ ਇੱਥੇ ਹੀ ਫਿਰਦਾ ਮੈਂ ਸੜਕਾਂ ਤੇ, ਮੈਨੂੰ ਨਹੀਂ ਕੁਛ ਪਤਾ ਯਾਰ।
ਹੈਂ, ਕੁਛ ਖਾਣਾ ਪੀਣਾ ਹੈ?
ਨਾ, ਕੁਛ ਨਹੀਂ ਖਾ ਲਿਆ ਬਸ ਬੰਦ ਖਾਧਾ ਬਾਈ।
ਚਾਹ ਚੂ ਕੁਛ ਹੈ ਖਾਧਾ? ਕੋਈ ਬਿਸਕੁਟ ਬੁਸਕਟ?
ਨਾ ਬਾਈ, ਕੁਛ ਨਹੀਂ ਖਾਣਾ।
ਮੇਰੀ ਗੱਲ ਤਾਂ ਸੁਣ ਇੱਕ ਮਿੰਟ। ਡੋਂਕੀ ਲਾ ਕੇ ਆਏ ਨੂੰ ਵਾਪਸ ਕਿੰਨਾ ਚਿਰ ਹੋ ਗਿਆ ਤੂੰ ਇੱਥੇ ਇੰਡੀਆ 'ਚ? ਵਾਪਸ ਕਦੋਂ ਆਇਆ ਤੂੰ?
15 ਦਿਨ ਹੋ ਗਏ ਮੈਨੂੰ ਇੱਥੇ।
15 ਦਿਨ ਹੋ ਗਏ।
ਹੂੰ।
ਕਿ ਟੈਨਸ਼ਨ ਤਾਂ ਦੱਸ ਕੀ ਹੈ? ਕੋਈ ਪੈਸੇ ਪੂਸੇ ਕਿੰਨੇ ਕੁ ਲਾ ਕੇ ਗਿਆ ਤੂੰ?
ਮੈਂ ਲੱਗ ਗਏ ਬਈ 35-40 ਲੱਖ ਰੁਪਏ ਦਾ।
ਤੇ ਫਿਰ ਹੁਣ ਟੈਨਸ਼ਨ ਡਿਪਰੈਸ਼ਨ 'ਚ ਆ ਤੂੰ, ਕੀ ਚੱਕਰ ਕੀ ਹੈ?
ਟੈਨਸ਼ਨ ਤਾਂ ਨਹੀਂ, ਬਸ ਇੱਥੇ ਫਿਰਦੇ ਹੁਣ ਤਾਂ ਸਾਰਾ ਦਾ ਹੀ ਗੁਜ਼ਾਰਾ ਪਈ ਆ।
ਖੜਤਾ ਜਾ ਇੱਕ ਮਿੰਟ, ਇੱਧਰ ਇੱਥੇ ਬੈਠ, ਟੈਨਸ਼ਨ ਕਰੀ। ਕੋਈ ਕੁੜੀ ਗਾੜੀ ਵਾਲਾ ਚੱਕਰ ਵੀ ਤਾਂ ਹੈਗਾ ਕਿ ਕੋਈ ਨਹੀਂ? ਕੋਈ ਕੁੜੀ ਗਾੜੀ ਨੇ ਤਾਂ ਨਹੀਂ ਕੋਈ ਗੱਲਬਾਤ ਕੀਤੀ?
ਕੁੜੀ ਵੀ ਸੀਗੀ, ਸਹੇਲੀ ਸੀ।
ਹੈ?
ਸਹੇਲੀ ਸੀ ਬਈ ਮੇਰੀ।
ਸਹੇਲੀ ਸੀ?
ਮੈਂ ਕਬਾੜ ਕੂੜ ਖਰੀਦਦਾ ਆਉਂ ਜਗ੍ਹਾ ਕਬਾੜ ਖਰੀਦਦਾ।
ਕਿੱਥੇ ਕਿੱਥੇ ਸੀਗੀ ਉਹ? ਕਿੱਥੇ ਕਿੱਥੇ ਸੀ ਕੁੜੀ?
ਛੱਡ ਗਈ ਬਾਈ, ਪੁੱਚੋ ਮੰਡੀ ਦੀ ਕੁੜੀ ਸੀ ਮੇਰੇ ਨਾਲ।
ਹੈ? ਛੱਡ ਗਈ?
ਹੂੰ।
ਕੀ ਨਾਂ ਸੀ ਕੁੜੀ ਦਾ?
ਰੇਨੂ ਸੀ ਬਈ।
ਰੇਨੂ। ਤੇ ਫਿਰ ਬਾਈ ਕਮਲਾ ਤਾਂ ਨਹੀਂ ਹੋਣਾ ਜੇ ਤੈਨੂੰ ਕੁੜੀ ਛੱਡ ਗਈ? ਮਰਨਾ ਥੋੜੀ ਹੈ ਜੇ ਤੈਨੂੰ ਕੁੜੀ ਛੱਡ ਗਈ। ਹੈ? ਜੇ ਕੁੜੀ ਛੱਡ ਗਈ ਹੁਣ ਮਰਨਾ ਤਾਂ ਨਹੀਂ? ਕੁੜੀ ਮਗਰ ਲਾ ਕੇ ਜ਼ਿੰਦਗੀ ਤਾਂ ਨਹੀਂ ਖਰਾਬ ਕਰਨੀ ਆਪਦੀ ਬਾਈ? ਦੱਸ।
ਜ਼ਿੰਦਗੀ ਦਾ ਵੀ ਯਾਰ ਹੁਣ ਖਰਾਬ ਹੀ ਹੈ ਬਸ।
ਹੈ? ਆ ਦੇਖ ਬਾਈ ਮੁੰਡੇ ਦੀ ਲੁੱਕ ਕਿੰਨੀ ਸੋਹਣੀ ਹੈ ਯਾਰ, ਕਿੰਨੇ ਮਤਲਬ ਦਾੜੀ ਦੂੜੀ ਰੱਖੀ ਸੀਗੀ। ਆ ਕੰਨਾਂ 'ਚ ਮੁੰਦਰਾਂ ਕਾਹਦੇ ਵਾਸਤੇ ਪਾਈਆਂ ਸੀ?
ਹੁਣੇ ਪਵਾਂਗਾ, ਹੁਣੇ ਪਵਾਂਗਾ।
ਹੈ? ਉਹਨੇ ਪਾਈਆਂ ਸੀ। ਆ ਦੇਖੋ ਬਾਈ ਬਗਾਨਾ ਪੁੱਤ ਵਿਚਾਰੇ ਜਿਹੜਾ ਸੀਗਾ ਉਹਨੂੰ ਕੁੜੀ ਨੂੰ ਪਿਆਰ ਕਰ ਬੈਠਾ ਤੇ ਅੱਜ ਜ਼ਿੰਦਗੀ ਤੁਸੀਂ ਮੁੰਡੇ ਦੀ ਦੇਖ ਰਹੇ ਹੋ, ਜ਼ਿੰਦਗੀ ਤਬਾਹ ਕਰਤੀ। ਠੀਕ ਹੈ। ਆ ਸਾਡੇ ਟੀ-ਸ਼ਰਟਾਂ ਪਾਈਆਂ ਹੋਈਆਂ ਤੇ ਇਹਦੇ ਮੁੰਡੇ ਦੇ ਕੰਬਲ ਲਿਆ ਹੋਇਆ ਇੰਨੀ ਗਰਮੀ 'ਚ। ਠੀਕ ਹੈ, ਮਾਰਚ ਦਾ ਮਹੀਨਾ ਬਾਈ, ਕੋਈ ਐ ਨਹੀਂ ਵੀ ਅੱਜ ਠੰਡ ਹੈ। ਤੇ ਪਰਿਵਾਰ 'ਚ ਕੌਣ ਕੌਣ ਹੈ ਬਾਈ ਤੇਰੇ?
ਇਕੱਲਾ ਹੀ ਆ ਬਾਈ ਮੈਂ, ਇਕੱਲਾ ਹੀ ਆ ਬਾਈ।
ਹੈ? ਇਕੱਲਾ ਹੀ ਹੈ? ਮਾਂ ਪਿਓ
ਹੈਗੇ ਆ ਬਾਈ ਮੈਂ।
ਹੈ? ਫਿਰ ਇਹਨਾਂ ਦੇ ਕੋਲ ਇਕੱਲਾ ਹੈ ਯਾਰ। ਅਸਲ ਬਾਈ ਨੂੰ ਕੁਛ ਨਹੀਂ ਪਤਾ ਲੱਗਦਾ, ਇਹ ਦਿਮਾਗੀ ਹਾਲਤ ਨਾ ਠੀਕ ਨਹੀਂ। ਵਿੱਚ ਕਹੀ ਜਾਂਦਾ ਯਾਰ ਵੀ ਮੈਂ ਇਕੱਲਾ ਹਾਂ, ਵਿੱਚ ਕਹੀ ਜਾਂਦਾ ਮੇਰੇ ਮਾਂ ਪਿਓ ਹੈ। ਭੈਣ ਹੈਗੀ ਕਿ ਨਹੀਂ? ਹੈ?
ਨਹੀਂ ਬਾਈ, ਭੈਣ ਹੈ ਨਹੀਂ।
ਹੈ ਨਹੀਂ? ਹੈ ਬਾਈ ਡਿਪਰੈਸ਼ਨ 'ਚ ਲੱਗਦਾ ਯਾਰ, ਜਿਵੇਂ ਕੋਈ ਟੈਨਸ਼ਨ ਟੈਨਸ਼ਨ 'ਚ ਹੁੰਦਾ ਹੈ ਨਾ ਯਾਰ।
ਨਹੀਂ ਬਾਈ, ਨਾ ਨਾ ਬਾਈ।
ਆ ਬਾਈ ਹੈਗਾ, ਬਾਈ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਨੂੰ ਪਹਿਲਾਂ ਦੇਖਿਆ ਕਿਤੇ ਇੱਥੇ?
ਦੇਖਿਆ?
हाँ जी, हाँ जी।
ਕਿੰਨੇ ਕੁ ਦਿਨ ਹੋ ਗਏ ਇੱਥੇ ਤੁਹਾਨੂੰ ਇਹਨੂੰ ਦੇਖੇ ਨੂੰ?
3 महीना हो गया, 2-3 महीने।
ਅੱਛਾ, 2-3 ਮਹੀਨੇ ਹੋ ਗਏ ਇੱਥੇ ਇਹਨੂੰ ਦੇਖੇ ਨੂੰ। ਬਾਈ ਟੈਨਸ਼ਨ ਚ ਲੱਗਦਾ ਹੈ ਨਾ ਯਾਰ ਇਹ।
हाँ जी।
ਆਹ ਬਾਈ ਦੇ ਤੁਸੀਂ ਦੇਖੋ ਸ਼ਰਟ ਪਾਈ ਹੋਈ, ਗਰਮੀ ਤਾਂ ਬਾਈ ਨਹੀਂ ਹੈ, ਨਹੀਂ ਹੈ ਨਾ, ਠੰਡ ਤਾਂ ਨਹੀਂ ਹੈ ਨਹੀਂ ਸੱਚ।
हाँ।
ਤੇ ਇਹ ਬੰਦਾ ਬਾਈ ਕੰਬਲ ਲਈ ਬੈਠਾ, ਦੱਸ ਯਾਰ, ਇਹ ਟੈਨਸ਼ਨ ਵਾਲੀ ਗੱਲ ਹੀ ਹੈ ਨਾ। ਆ ਦੇਖੋ ਬਾਈ ਕਹਿੰਦਾ ਵੀ ਬਾਈ ਇਹ ਇੰਨੀ ਤਾਂ ਠੰਡ ਹੈ ਹੀ ਨਹੀਂ, ਬੰਦੇ ਦੇ ਸ਼ਰਟ ਪਾਈ ਹੋਈ ਹੈ, ਸਾਡੀ ਟੀ-ਸ਼ਰਟ ਪਾਈ ਹੋਈ ਹੈ, ਇਹ ਬੰਦੇ ਦੇ ਬਾਈ ਕੰਬਲ ਲਿਆ ਹੋਇਆ ਹੈ। ਵੀਰੇ ਕੁੜੀ ਵਾਲੀ ਗੱਲ ਦੱਸ ਦੇ ਮਾੜੀ ਜੀ, ਕਿਵੇਂ ਕੁੜੀ ਨਾਲ ਤੇਰੀ ਗੱਲਬਾਤ ਹੋਈ ਹੈ? ਚਲ ਕੋਈ ਨਹੀਂ, ਹੁਣ ਤੂੰ ਟੈਨਸ਼ਨ 'ਚ ਹੈ, ਡਿਪਰੈਸ਼ਨ 'ਚ ਹੈ, ਤੇ ਤੇਰੀ ਅਸੀਂ ਮਦਦ ਕਰਾਵਾਂਗੇ ਜਿੰਨੀ ਹੋਈ। ਕੀ ਕਾਰਨ ਬਣਿਆ ਬਾਈ ਯਾਰ?
ਕੁਛ ਨਹੀਂ ਬਈ, ਪਹਿਲਾਂ ਮੈਂ ਕਾਲਜ 'ਚ ਪੜ੍ਹਦਾ ਹੁੰਦਾ ਸੀ।
ਹੂੰ।
ਤੇ
ਖੁੱਲ੍ਹ ਕੇ ਦੱਸ, ਕੋਈ ਚੱਕਰ ਨਹੀਂ, ਉੱਚੀ ਬੋਲ ਰਿਹਾ।
ਪਹਿਲਾਂ ਮੈਂ ਕਾਲਜ 'ਚ ਪੜ੍ਹਦਾ ਸੀ ਬਈ ਬਠਿੰਡੇ, ਰਜਿੰਦਰਾ ਕਾਲਜ ਸੀਗਾ ਮੈਂ।
ਹੂੰ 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 ਹੂੰ। ਹੂੰ।
ਤੇ ਉੱਥੋਂ ਬਸ ਮਾੜੀ ਮੋਟੀ ਸਾਡੀ ਗੱਲਬਾਤ ਚੱਲ ਪਈ ਸੀਗੀ, ਉਹ ਭੁੱਚੋ ਦੀ ਸੀ ਕੁੜੀ।
ਹੂੰ।
ਤੇ ਆਹ ਰਿੰਗ ਵੀ ਉਹਨੇ ਪਵਾਈ ਸੀ ਮੇਰੇ।
ਅੱਛਾ, ਉਹਨੇ ਪਾਈ ਸੀ।
ਤੇ ਬਸ।
ਵਿਆਹ ਵੂਹ ਦੀ ਵੀ ਗੱਲ ਹੋਈ ਸੀ ਕੋਈ?
ਉਹ ਕਹਿੰਦੀ ਸੀ, ਕਹਿੰਦੀ ਵਿਆਹ ਕਰਾਵਾਂਗੇ ਮੁੜ ਕੇ ਵੀ ਆਹੀ ਚੱਕਰ 'ਚ ਬਾਹਰ ਵਾਲੇ ਜੋ ਵੀ ਛੱਡ ਕੇ ਬਸ।
ਫੇਰ ਕੀ ਕਹਿੰਦੀ, ਫਿਰ ਵਿਆਹ ਕਰਾਇਆ ਨਹੀਂ?
ਵਿਆਹ ਕਰਾਇਆ ਨਹੀਂ ਬਾਈ।
ਫਿਰ ਹੁਣ ਬਾਹਰ ਬੂਰ ਜਾ ਵੜੀ ਉਹ?
ਉਹ ਇੱਥੇ ਆ ਬਾਈ, ਪਤਾ ਨਹੀਂ ਮੈਨੂੰ ਨਾ ਮੇਰੇ ਕੋਲ ਕੋਈ ਫੋਨ।
ਨਹੀਂ, ਤੂੰ ਕਹੀ ਨਾ ਬਾਹਰ ਵਾਗੀ ਉਹ।
ਪਹਿਲਾਂ ਮੈਨੂੰ ਪਤਾ ਸੀ, ਹੁਣ ਕਿਹੜਾ ਮੇਰੇ ਕੋਲ ਕੁਛ ਹੈਗਾ, ਨਾ ਫੋਨ ਆ ਨਾ ਕੁਛ ਹੋਰ ਆ ਬਾਈ।
ਹੁਣ ਫੋਨ ਤੇਰਾ ਕਿੰਨਾ ਚਿਰ ਹੋ ਗਿਆ ਤੇਰੇ ਨਾਲ ਲਿੰਕ ਜੋ, ਮਤਲਬ ਤੇਰੇ ਅਟੈਚ ਹੈ ਨਹੀਂ ਉਹ, ਟੱਚ ਹੈ ਨਹੀਂ ਤੇਰੇ?
ਹੋ ਗਏ ਬਾਈ ਯਾਰ, 2-3 ਮਹੀਨੇ ਹੋ ਗਏ ਮੇਰੇ ਕੋਲ।
ਫਿਰ ਬਾਈ ਛੱਡ ਪਰੇ, ਤੂੰ ਲੈਣਾ ਕੀ ਹੈ? ਚਲੋ ਤੇਰੀ ਨਹੀਂ ਉਹ ਢੂਈ ਮਾਰਦੀ, ਫਿਰ ਤੂੰ ਦੱਸ ਛੱਡ ਪਰੇ, ਤੂੰ ਦੱਸ ਕਰਾਉਣਾ ਕੀ ਹੈ ਤੂੰ ਯਾਰ? ਐ ਜੀ ਤੂੰ ਜੇ ਤੈਨੂੰ ਚਾਹੁੰਦੀ ਨਹੀਂ, ਠੀਕ ਹੈ, ਤੈਨੂੰ ਖੁਸ਼ ਨਹੀਂ ਦੇਖ ਕੇ ਖੁਸ਼, ਤੇ ਫਿਰ ਤੂੰ ਲੈਣਾ ਕੀ ਹੈ? ਇਹ ਜੀ ਤੂੰ ਕਰਾਉਣਾ ਕੀ ਹੈ, ਦੱਸ ਮੈਨੂੰ।
ਕਰਾਉਣਾ ਮੈਂ ਕਿਉਂ ਨਹੀਂ ਬਾਈ, ਪਿਆਰ ਤਾਂ ਪਿਆਰ ਹੀ ਹੁੰਦਾ ਯਾਰ।
ਹੈਂ? ਨਹੀਂ ਬਾਈ, ਪਿਆਰ ਤਾਂ ਫੇਰ ਹੈ ਜੇ ਦੋਨਾਂ ਤਰਫਾ ਪਿਆਰ ਹੋਵੇ। ਹੁਣ ਜੇ ਤੈਨੂੰ ਪਿਆਰ ਕਰਦੀ ਨਹੀਂ ਉਹ, ਫਿਰ ਤੂੰ ਤੁਰਿਆ ਫਿਰ ਉਹ ਜੇ ਤੈਨੂੰ ਹੀ ਨਹੀਂ ਚਾਹੁੰਦੀ ਉਹ, ਫਿਰ ਤੂੰ ਵੀ ਛੱਡ ਪਰੇ ਉਹਨੂੰ।
ਚਾਹੁੰਦੀ ਆ ਬਾਈ, ਚਾਹੁੰਦੀ ਆ।
ਹੈਂ? ਬਾਈ ਜੇ ਤੈਨੂੰ ਚਾਹੁੰਦੀ ਹੁੰਦੀ ਫਿਰ ਤੈਨੂੰ ਛੱਡ ਕੇ ਨਾ ਜਾਂਦੀ ਉਹ। ਤੂੰ ਆਪ ਹੀ ਕਹੀ ਨਾ ਬਾਈ ਮੈਨੂੰ ਯਾਰ ਮਤਲਬ ਕੀ ਹੈ, ਉਹ ਛੱਡ ਗਈ, ਠੀਕ ਹੈ। ਫਿਰ ਡੌਂਕੀ ਕਾਹਤੋਂ ਲਾਈ? ਡੌਂਕੀ ਵੀ ਤੁਸੀਂ ਉਹਦੇ ਦੁੱਖ 'ਚ ਹੀ ਲਾਤੀ ਬਾਈ।
ਉਹ ਐਂ ਸੀ ਨਾ ਪਹਿਲਾਂ ਮੈਂ
ਥੋੜਾ ਉੱਚੀ ਉੱਚੀ ਬੋਲ ਥੋੜਾ ਬਾਈ ਯਾਰ।
ਮਤਲਬ ਮੈਂ ਬਾਹਰ ਜਾ ਕੇ ਵੀ ਮੈਂ ਮਤਲਬ ਸੈੱਟ ਵੈਟ ਹੋ ਕੇ ਮੈਂ ਵਿਆਹ ਕਰਾ ਲਾਂਗੇ ਫਿਰ।
ਅੱਛਾ, ਵੀ ਤੂੰ ਬਾਹਰ ਜਾ ਵੜੇਂਗਾ ਤੇ ਸੱਟ ਵੱਟ ਹੋ ਕੇ ਮਤਲਬ ਉਹਦੇ ਨਾਲ ਫੇਰ ਤੂੰ ਵਿਆਹ ਕਰਾਏਂਗਾ।
ਹਾਂ।
ਤੇ ਜਦੋਂ ਤੂੰ ਡੌਂਕੀ ਡਾਂਕੀ ਲਾਈ, ਮਤਲਬ ਉਹ ਤੈਨੂੰ ਛੱਡ ਕੇ ਭੱਜ ਗਈ।
ਉਹ ਮੈਨੂੰ ਛੱਡ ਗਈ ਬਾਈ।
ਉਦੋਂ ਉਹ ਵੀ ਛੱਡ ਗਈ, ਤੇਰਾ 40-50 ਲੱਖ ਰੁਪਇਆ ਵੀ ਖਰਾਬ ਹੋ ਗਿਆ, ਤੈਨੂੰ ਅਮਰੀਕਾ ਵਾਲਿਆਂ ਨੇ ਵਾਪਸ ਭੇਜਤਾ ਹੈ।
ਸਾਰਾ ਉਹ ਖਰਾਬ ਹੋ ਗਿਆ।
ਆਹ ਜ਼ਿੰਦਗੀ ਸੀ ਬਾਈ ਬੰਦੇ ਦੀ। ਇਹ ਕਹਿੰਦਾ ਵੀ ਬਾਈ ਮੈਂ ਤਾਂ ਜਮਾਂ ਤਬਾਹ ਹੋ ਗਿਆ। ਤੇ ਮਾਂ ਪਿਓ ਬਾਈ
ਮਾਂ ਪਿਓ ਹੈਗੇ ਆ ਬਾਈ।
ਤੈਨੂੰ ਉਹ ਰੱਖਦੇ ਨਹੀਂ ਹੁਣ ਕਿ ਮਤਲਬ ਤੂੰ ਆਪ ਹੀ ਨਹੀਂ ਰਹੀ ਖੁਸ਼ ਉਹਨਾਂ ਨਾਲ?
ਮੈਂ ਆਪ ਹੀ ਨਹੀਂ, ਮੈਂ ਆਪ ਹੀ ਨਹੀਂ ਜਾਂਦਾ।
ਆਪ ਹੀ ਰਹਿੰਦਾ। ਤੇਰਾ ਮਾਂ ਪਿਓ ਦਾ ਕੋਈ ਕਸੂਰ ਨਹੀਂ, ਮਾਂ ਪਿਓ ਨਾਲ ਰਹਿ ਬਾਈ ਤੂੰ ਆਪਦਾ ਯਾਰ, ਵਧੀਆ ਜ਼ਿੰਦਗੀ ਉਹਨਾਂ ਨਾਲ ਕਰ। ਹੈਂ?
ਆਪਣੀ ਜ਼ਿੰਦਗੀ ਆਜ਼ਾਦ ਆ ਬਾਈ, ਆਪਣੀ ਜ਼ਿੰਦਗੀ ਆਜ਼ਾਦ ਆ, ਸਾਰਾ ਓਕੇ ਆ।
ਕਿਵੇਂ? ਤੇ ਹੁਣ ਫਿਰ ਕੰਮ ਕਰਨ ਬਾਰੇ ਸੋਚਿਆ ਬਈ ਕਿ ਨਹੀਂ?
ਨਾ ਬਸ ਕੰਮ ਕਰੀ ਜਾਂਦੇ ਆ ਬਾਈ।
ਆਦਾ ਮੋਬਾਈਲ ਮੂਲ ਨੰਬਰ ਤਾਂ ਬੋਲ ਦੇ ਯਾਰ, ਤੂੰ ਆਪਦੇ ਘਰੇ ਪਹੁੰਚ ਕੇ ਯਾਦ ਨਹੀਂਗਾ?
ਬਾਹਰ ਆਪਣਾ ਘਰ ਹੀ ਹੈ ਇੱਥੇ, ਸੜਕਾਂ 'ਤੇ ਆਪਣਾ ਘਰ ਹੀ ਹੈ।
ਹੈਂ? ਆ ਬਾਈ ਦੇਖੋ, ਆਹ ਸੜਕਾਂ ਤੇ ਤੁਰਿਆ ਫਿਰਦਾ ਏ ਬਾਈ, ਜੇ ਕਿਤੇ ਕਿਤੇ ਕੋਈ ਇਹਨੂੰ ਕੁਛ ਖਾਣ ਨੂੰ ਦੇ ਜਾਂਦਾ, ਕੋਈ ਕੁਛ ਖਾਣ। ਰੋਟੀ ਪਾਣੀ ਕਿੱਥੋਂ ਖਾਣਾ ਵੀਰੇ ਫਿਰ?
ਇੱਥੇ ਲੋਕ ਦੇ ਜਾਂਦੇ ਆ ਬਾਈ, ਲੋਕ ਦੇ ਜਾਂਦੇ।
ਹੈਂ? ਲੋਕ ਬਾਈ ਹੁਣ ਕਿੰਨਾ ਕੁ ਚਿਰ ਦੇਣਗੇ? ਲੋਕ ਤੈਨੂੰ ਹੈਂ?
ਵਾਧੂ ਹੋਏ, ਮੰਗ ਮੁੰਗ ਲੈਂਦੇ, ਮੰਗ ਮੁੰਗ ਲੈਂਦੇ ਮਾੜਾ ਮੋਟਾ ਲੋਕਾਂ ਤੋਂ।
ਨਹੀਂ ਬਾਈ, ਉਹ ਤਾਂ ਠੀਕ ਹੈ, ਤੇ ਫਿਰ ਵੀ ਤੈਨੂੰ ਕਿੰਨਾ ਕੁ ਚਿਰ ਦੇਣਗੇ? ਬਾਹਲਾ ਚਿਰ ਨਹੀਂ ਨਾ ਦਿੰਦੇ ਤੈਨੂੰ। ਹੈਂ? ਚੱਲ ਆਹ ਫੜਾ ਬੜੂਆ ਲੈ ਲਾ, ਕੋਈ ਨਹੀਂ। ਆ ਚੱਕ ਰੱਖ ਲਾ, ਇਹ 'ਚ ਪੈਸੇ ਪੂਸੇ ਹੈਗੇ ਤੇ ਕਾਗਜ਼ ਪੱਤਰ ਮੈਂ ਤੇ ਕੱਢ ਲਏ ਤੇ ਇਹ ਰੱਖ ਲਾ, ਕੋਈ ਨਹੀਂ, ਰੋਟੀ ਰੂਟੀ ਖਾ ਲਿਆ ਕਰੀ ਚੰਗਾ। ਹੁਣ ਰੋਟੀ ਦੀ ਭੁੱਖ ਲੱਗੀ ਤੈਨੂੰ?
ਕੀ ਭੁੱਖ ਲੱਗੀ।
ਹੈਂ? ਐ ਤੈਨੂੰ ਰੋਟੀ ਰੂਟੀ ਖਵਾ ਆਉਣਾ ਮੈਂ, ਠੀਕ ਹੈ? ਬੜਾ ਬੜੂਆ ਵਾਲਾ ਜੇਬ 'ਚ ਕੋਈ ਨਹੀਂ। ਆ ਦੇਖੋ ਬਾਈ, ਜਿਹੜੇ NRI ਵੀਰ ਕੋਈ ਬਾਹਰਲੇ ਬੰਦੇ ਦੇਖਦੇ ਜੀ, ਜਿਹੜੀ ਮਦਦ ਕਰੋ ਯਾਰ, ਵੀਡੀਓ ਨੂੰ ਸ਼ੇਅਰ ਕਰ ਦਿਓ, ਬੰਦਾ ਨਾ ਆਪਦੇ ਘਰੇ ਤੱਕ ਪਹੁੰਚ ਜੇ ਤੇ ਜ਼ਿੰਦਗੀ ਜਮਾਂ ਇਹਨੂੰ ਕੁਛ ਨਹੀਂ ਪਤਾ ਯਾਰ। ਠੀਕ ਹੈ, ਪੜ੍ਹਿਆ ਲਿਖਿਆ ਮੁੰਡਾ, ਕਿੰਨੇ ਪੜ੍ਹਿਆ ਵੀਰੇ ਤੂੰ?
ਮੈਂ ਵੀਰੇ BA ਕੀਤੀ ਹੈ।
BA ਕੀਤੀ ਹੈ। ਤੇ ਫਿਰ ਬਾਈ BA ਕਰਕੇ ਤੂੰ ਤਾਂ ਜਮਾਂ ਹੀ ਯਾਰ ਮਤਲਬ ਆਪਦੀ ਜ਼ਿੰਦਗੀ ਖਰਾਬ ਕਰੀ ਬੈਠਾ ਹੈ ਯਾਰ। ਹੈਂ, ਛੱਡ ਪਰੇ ਕੁੜੀਆਂ ਕੁੜੀਆਂ ਚਿੜੀਆਂ ਤਾਂ ਇਹੋ ਜਿਹੀਆਂ ਹੁੰਦੀਆਂ, ਕੁੜੀਆਂ ਚਿੜੀਆਂ ਤੈਨੂੰ ਪਤਾ, ਕੁੜੀਆਂ ਵੀ ਉਡਾਰੀ ਮਾਰ ਜਾਂਦੀਆਂ, ਚਿੜੀਆਂ ਵੀ ਉਡਾਰੀ ਮਾਰ ਜਾਂਦੀਆਂ, ਇਹਨਾਂ ਤੇ ਵਿਸ਼ਵਾਸ ਨਹੀਂ ਬਾਹਲਾ ਕਰਨਾ ਚਾਹੀਦਾ। ਮੰਨਦਾ ਗੱਲ ਇਹ?
ਹੋ ਗਿਆ, ਹੋ ਗਿਆ, ਹੋ ਗਿਆ ਬਾਈ ਜਿਹੜਾ ਕੁਛ ਹੋਇਆ।
ਹੈਂ? ਨਹੀਂ ਨਹੀਂ, ਹੋ ਗਿਆ ਤਾਂ ਹੋ ਗਿਆ ਵੀਰੇ, ਹੁਣ ਤੂੰ ਮਸਲਾ ਤੈਨੂੰ ਅਸੀਂ ਸਮਝਾਉਂਦੇ ਆ ਵੀ ਇਹਨਾਂ ਗੱਲਾਂ 'ਚ ਤੂੰ ਰੱਖਿਆ ਤਾਂ ਕੁਝ ਨਹੀਂ। ਆ ਜਾ, ਕੋਈ ਨਹੀਂ, ਤੈਨੂੰ ਰੋਟੀ ਰਾਟੀ ਖਵਾਉਂਦੇ ਆ। ਇਹ ਬਾਈ ਮੁੰਡੇ ਦੀ ਨਾ ਜਮਾਂ ਜਿਹੜੀ ਜ਼ਿੰਦਗੀ ਹੈ ਖਰਾਬ ਹੋਈ ਪਈ ਹੈ ਜੀ, ਵਿਚਾਰਾ ਇੰਨਾ ਸੋਹਣਾ ਸੁਨੱਖਾ ਮੁੰਡਾ ਟੈਨਸ਼ਨ 'ਚ ਹੋਇਆ ਪਿਆ, ਕਿਵੇਂ ਦਾੜ੍ਹੀ ਵਧਾ ਰੱਖੀ ਇਹਨੇ, ਠੀਕ ਹੈ, ਕੰਬਲ ਲਈ ਫਿਰਦਾ ਹੈ। ਕੰਬਲ ਲਾਹ ਦਿੱਤਾ ਯਾਰ ਬਾਈ?
ਨਹੀਂ, ਕੰਬਲ ਦਾ ਕਾਹਦੇ ਵਾਸਤੇ, ਸਹੀ ਹੈ ਬਸ,
ਹੈਂ? ਕਿਵੇਂ ਲਾ ਦੇ।
ਸਹੀ ਹੈ ਬਸ ਬਾਈ।
ਸੋ ਬਾਈ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ ਵੀਰ ਬਣ ਕੇ ਯਾਰ, ਇਹੋ ਜਿਹੇ ਬੰਦੇ ਦੀ ਜਿਹੜੀ ਕੋਈ ਜ਼ਿੰਦਗੀ ਹੈ, ਵਿਚਾਰਾ ਆਪਦਾ ਜਿਹੜਾ ਘਰੇ ਪਹੁੰਚ ਜੇ, ਆਪਦੇ ਮਾਂ ਪਿਓ ਦਾ ਨਾ ਐਡਰੈਸ ਦੱਸਦਾ ਨਾ ਮੋਬਾਈਲ ਨੰਬਰ ਦੱਸਦਾ। ਤੁਸੀਂ ਹੁਣ ਆਪ ਦੇਖ ਲਓ ਵੀ ਯਾਰ ਆਪਾਂ ਕਿਵੇਂ ਪਹੁੰਚਦਾ ਕਰੀਏ। ਨਾ ਇਹਦੇ ਕੋਲ ਕੋਈ ਆਧਾਰ ਕਾਰਡ, ਨਾ ਕੋਈ ਇਹਦੇ ਕੋਲ ਪੈਨ ਕਾਰਡ, ਨਾ ਕੋਈ ਇਹਦਾ ਵੋਟਰ ਕਾਰਡ, ਕੁਛ ਨਹੀਂ ਗਾ। ਠੀਕ ਹੈ, ਵੀਡੀਓ ਨੂੰ ਦੇਖ ਕੇ ਕੋਈ ਬੰਦਾ ਇਹਨੂੰ ਪਛਾਣਦਾ ਹੈ, ਤਾਂ ਬਈ ਇਹਦੇ ਘਰੇ ਪਹੁੰਚਦਾ ਕਰ ਦਿਓ, ਪੁੰਨ ਲੱਗੂਗਾ। ਠੀਕ ਹੈ, ਅਸੀਂ ਵੀਡੀਓ ਬਣਾਉਣੀ ਸੀ, ਵੀਡੀਓ ਬਣਾਤੀ ਬਾਈ ਯਾਰ, ਤੇ ਕਰ ਦਿਓ ਸ਼ੇਅਰ ਬਾਈ ਬਣ ਕੇ ਯਾਰ ਵੀਡੀਓ ਦੀ ਯਾਰ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ ਤਲਵੰਡੀ ਸਾਬੋ ਤੋਂ। ਇਹ ਅਸੀਂ ਇੱਕ ਫਿਲਮ ਬਣਾਈ ਹੈ ਜੀ, ਜਿਹੜੇ ਵੀ ਮੁੰਡੇ ਕੁੜੀਆਂ ਪਿਆਰ ਕਰਦੇ ਨੇ ਤੇ ਬਾਅਦ ਚੋਂ ਉਹਨਾਂ ਦਾ ਕੀ ਹਸ਼ਰ ਹੁੰਦਾ ਤੇ ਜਿਹੜੇ ਬਾਹਰ ਜਾਂਦੇ ਨੇ ਡੌਂਕੀ ਲਾ ਕੇ ਉਹਨਾਂ ਦਾ ਕੀ ਹਸ਼ਰ ਹੁੰਦਾ। ਇਹ ਅਸੀਂ ਇੱਕ ਸਿਰਫ ਫਿਲਮ ਬਣਾਈ ਹੈ। ਸੋ ਸਾਰੇ ਵੀਰ ਆਪਣੀ ਫਿਲਮ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਜਿਹੜੇ ਮੁੰਡੇ ਆਪਦੇ ਮਾਪਿਓ ਤੋਂ ਉੱਤੋਂ ਹੋ ਗਏ ਬਾਈ ਕੁੜੀਆਂ ਨਾਲ ਰਿਲੇਸ਼ਨ ਬਣਾਉਂਦੇ ਆ ਜਾਂ ਉਹਨਾਂ ਨਾਲ ਪਿਆਰ ਕਰਦੇ ਆ, ਮਗਰ ਉਹਨਾਂ ਦਾ ਕੀ ਅਸਰ ਹੁੰਦਾ, ਕੁੜੀਆਂ ਦਾ ਕੀ ਅਸਰ ਹੁੰਦਾ, ਵੀਡੀਓ ਨੂੰ ਸ਼ੇਅਰ ਕਰ ਦਿਓ।
ਰਿਲੇਸ਼ਨ ਰੱਖਦੇ ਆ। ਹਾਂਜੀ, ਸ਼ੇਅਰ ਕਰ ਦਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।